ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਨਿਰਲੇਪ ਟੀਵੀ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਸੱਤਾ 'ਚ ਆਉਂਦਿਆਂ ਹੀ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ, ਇਹਨੂੰ ਪ੍ਰਫੁੱਲਤ ਕਰਨ ਵਾਸਤੇ ਕਈ ਤਰ੍ਹਾਂ ਦੇ ਜਿਹੜੇ ਅਹਿਮ ਉਪਰਾਲੇ ਕੀਤੇ ਗਏ ਸਨ, ਮੁਹਿੰਮ ਵਿੱਢੀ ਗਈ ਸੀ। ਉਸੇ ਕੜੀ ਤਹਿਤ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਟਾਂਡਾ ਦੀ ਗੱਲ ਕਰੀਏ ਤੇ ਪਿੰਡ ਟਾਂਡਾ ਦੇ ਵਿੱਚ ਹਰ ਸਾਲ ਹੀ ਬੜੇ ਉਤਸ਼ਾਹ ਦੇ ਨਾਲ ਜਿਹੜਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾਂਦਾ। ਇਸੇ ਕੜੀ ਤਹਿਤ ਹੀ ਇਸ ਵਾਰ ਵੀ ਜੋ ਇੱਥੋਂ ਦੇ ਰਿਸਪੈਕਟਡ ਸਰਪੰਚ ਨੇ ਰਕੇਸ਼ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਤੁਸੀਂ ਨਿਰਲੇਪ ਟੀਵੀ ਦੇ ਕੈਮਰੇ ਦੀ ਅੱਖ ਰਾਹੀਂ ਤਸਵੀਰਾਂ ਦੇਖ ਸਕਦੇ ਹੋ ਕਿ ਤਮਾਮ ਜੋ ਨੌਜਵਾਨ ਪੀੜ੍ਹੀ ਹੈ ਇਲਾਕੇ ਦੀ, ਬੜੇ ਉਤਸ਼ਾਹ ਦੇ ਨਾਲ ਜਿਹੜਾ ਇਹ ਕ੍ਰਿਕਟ ਟੂਰਨਾਮੈਂਟ 3 ਰੋਜ਼ਾ, ਇਹਨੂੰ ਦੇਖਣ ਵਾਸਤੇ ਇੱਥੇ ਇੱਕ ਵਿਸ਼ਾਲ ਗਰਾਊਂਡ ਦੇ ਵਿੱਚ ਜਿਹੜਾ ਪੁੱਜਿਆ ਹੋਇਆ। ਪਿੱਛੇ ਹਾਈਟ ਤੇ ਕਰਕੇ ਤਸਵੀਰਾਂ ਦਿਖਾਈਆਂ ਜਾਣ ਕਿ ਇੱਥੋਂ ਤੱਕ ਕਿ ਪਰਿਵਾਰਾਂ ਸਮੇਤ ਮੇਰੀਆਂ ਬੀਬੀਆਂ, ਭੈਣਾਂ ਤੇ ਛੋਟੀਆਂ ਬੱਚੀਆਂ ਜਿਹੜੀਆਂ ਦੂਰ ਤੱਕ, ਜਿੱਥੋਂ ਤੱਕ ਵੀ ਕੈਮਰੇ ਦੀ ਅੱਖ ਮਾਰ ਕਰਦੀ ਹੈ, ਸਾਰੀਆਂ ਮੇਰੀਆਂ ਭੈਣਾਂ ਨੇ ਜਿਹੜੀਆਂ ਉਹ ਇੱਥੇ ਕ੍ਰਿਕਟ ਟੂਰਨਾਮੈਂਟ ਜਿਹੜਾ ਦੇਖਣ ਵਾਸਤੇ ਜਿਹੜੀਆਂ ਨੇ ਬੜੇ ਉਤਸ਼ਾਹ ਦੇ ਨਾਲ ਪੁੱਜੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਵੱਡਾ ਭਾਰੀ ਉਤਸ਼ਾਹ ਜਿਹੜਾ ਇਸ ਕ੍ਰਿਕਟ ਟੂਰਨਾਮੈਂਟ ਨੂੰ ਲੈ ਕੇ ਇਲਾਕਾ ਵਾਸੀਆਂ ਦੇ ਵਿੱਚ ਪਾਇਆ ਜਾ ਰਿਹਾ। ਪਿੰਡ ਟਾਂਡਾ ਦੀ ਹਦੂਦ ਦੇ ਵਿੱਚ ਜੋ ਇਲਾਕਾ ਵਾਸੀਆਂ ਦੇ ਸਹਿਯੋਗ ਦੇ ਨਾਲ ਰਕੇਸ਼ ਜੀ ਨਾਲ ਗੱਲਬਾਤ ਕਰਾਂਗੇ ਕਿ ਇਹ 3 ਰੋਜ਼ਾ ਜੋ ਪ੍ਰੋਗਰਾਮ ਸੀ, ਕਿਹੜੀਆਂ-ਕਿਹੜੀਆਂ ਟੀਮਾਂ ਨੇ ਭਾਗ ਲਿਆ ਤੇ ਵਿਨਰ ਜਿਹੜੀ ਟੀਮ ਕਿਹੜੀ ਰਹੀ ਆ, ਰਨਰ ਅਪ ਕਿਹੜੀ ਰਹੀ ਆ।
ਜੈ ਸ਼੍ਰੀ ਰਾਮ ਜੀ। ਇਹ ਆਪਣਾ 3 ਰੋਜ਼ਾ ਟੂਰਨਾਮੈਂਟ ਸੀ ਸਾਡਾ 5, 6, 7 ਦਾ। ਇਹ ਹਰ ਸਾਲ ਜਿੱਦਾਂ ਆਪਾਂ ਕਰਵਾਉਂਦੇ ਹਾਂ, ਚੌਥਾ ਟੂਰਨਾਮੈਂਟ ਸਾਡੇ ਛੋਟੇ ਭਰਾ ਕਾਲਾ ਠਾਕੁਰ ਦੀ ਯਾਦ ਵਿੱਚ। ਇਹਦੇ ਵਿੱਚ ਜਿਹੜਾ ਮੈਨ ਆਫ the match ਹੈ ਆਪਣਾ ਵਿਨਰ ਹੈ, ਉਹ ਬਰਿੰਡੇ ਦੀ ਟੀਮ ਹਿਮਾਚਲ ਦੀ ਰਹੀ ਹੈ।
ਜੀ, ਜੀ।
ਤੇ ਰਨ ਅਪ ਜਿਹੜੀ ਆ ਉਹ ਤਲਵਾੜਾ ਦੀ ਟੀਮ ਹੈ।
ਇਨਾਮ ਕੀ ਕੀ ਰੱਖੇ ਗਏ ਇਹਨਾਂ ਦੇ?
ਫਸਟ ਇਨਾਮ ਜਿਹੜਾ ਇਹਦਾ 41,000 ਰੁਪਈਆ ਤੇ ਸੈਕੰਡ ਇਨਾਮ ਜਿਹੜਾ 21,000 ਰੁਪਈਆ।
ਠੀਕ ਹੈ।
ਰਨ ਅਪ ਉਹਨੂੰ ਮੈਨ ਆਫ the match ਔਰ man of the series, man of the series ਸਾਡਾ ਨਾਲ ਪਿੰਡ ਦੋਵਾਲ ਤੋਂ ਮੰਗਾ ਸਰਪੰਚ, ਇਹ ਹਾਂਜੀ, ਇਹ ਐਰੋ ਦਿੱਤਾ ਇਹਨਾਂ ਨੇ ਜੀ।
ਬਲਵਿੰਦਰਪਾਲ ਜੀ। ਐਰੋ ਫਿਲਟਰ।
ਹਾਂਜੀ, ਤੇ ਮੈਨ ਆਫ the match ਜਿਹੜਾ ਉਹ LED ਹੈ।
ਜੀ,
ਉਹ ਸਾਡੇ ਕੁਲਦੀਪ ਸਿੰਘ ਤੋਤਾ ਜੀ, ਉਹ ਸੁਰਿੰਦਰਪਾਲ ਕਾਲਾ ਜੀ, ਇਹਨਾਂ ਵੱਲੋਂ ਹੈ।
ਉਹਨਾਂ ਵੱਲੋਂ ਭੇਟ ਕੀਤਾ ਗਿਆ ਜੀ।
ਤੇ ਸਾਡੀ ਸਿਰਫ ਇੱਕੋ ਹੀ ਇਹ ਮੰਗ ਆ ਵੀ ਹੁਣ ਗਰਾਊਂਡ ਜਿਹੜੀ ਸਾਡੇ ਕੋਲ ਇੱਥੇ ਨਹੀਂ ਹੈ ਇਸ ਟਾਈਮ, ਤੇ ਆਪਾਂ ਇਹ ਛੋਟੀ ਜਿਹੀ ਮੰਗ ਹੁਣ ਰੱਖਣੀ ਹੈ ਅੱਗੇ ਹਜੇ, ਕਿਉਂਕਿ ਇਹ ਗਰਾਊਂਡ ਜਿਹੜੀ ਹੈ ਕਿਸੇ ਦੀ ਪੈਲੀ ਹੈ। ਪੈਲੀ ਸਾਨੂੰ ਇਹ ਸਾਡਾ ਭਰਾ ਗੋਲਡੀ ਮਨਹਾਸ, ਇਹ ਜਿਹੜਾ ਹਰ ਸਾਲ ਸਾਨੂੰ ਦਿੰਦਾ।
ਸਮਾਜਿਕ ਸਾਂਝ ਦੇ ਤੌਰ ਤੇ ਵਰਤੀ ਜਾਂਦੀ ਆ।
ਹਾਂਜੀ, ਇਹ ਭਰਾ ਦੇ ਨਾਤੇ ਸਾਨੂੰ, ਪਿੰਡ ਦੇ ਨਾਤੇ ਸਾਨੂੰ ਦਿੰਦੇ ਆ ਵੀ ਚਲੋ ਪਿੰਡ ਦਾ ਨਾਂ ਥੋੜ੍ਹਾ ਉੱਚਾ ਹੁੰਦਾ ਇਹਦੇ ਨਾਲ।
ਜੀ, ਜੀ।
ਤੇ ਹਰ ਸਾਲ ਇਹੋ ਹੀ ਸਾਨੂੰ ਗਰਾਊਂਡ ਜਿਹੜੀ ਮੁਆਇਨਾ ਕਰਦੇ ਆ ਤੇ ਆਪਾਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਮੇਰੀ ਪੂਰੀ ਪੰਚਾਇਤ ਟੀਮ, ਮੇਰਾ ਪਿੰਡ ਯੂਥ, ਸਾਰਾ ਇਹਨਾਂ ਦਾ ਧੰਨਵਾਦ ਕਰਦੇ ਆ।
ਸੋ ਸਰਪੰਚ ਸਾਹਿਬ, ਜਿਹੜੇ ਸਟੇਡੀਅਮ ਦੀਆਂ, ਗਰਾਊਂਡ ਦੀਆਂ ਮੰਗਾਂ ਨੇ, ਉਹ ਤੇ ਪਿੰਡ ਪੱਧਰ ਤੇ ਜਿਹੜੀਆਂ ਨੇ ਨੌਜਵਾਨ ਪੀੜ੍ਹੀ ਵੱਲੋਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ ਤੇ ਕੀਤੀਆਂ ਬਣਦੀਆਂ ਵੀ ਹੈ, ਕਿਉਂਕਿ ਜੇਕਰ ਇੱਕ ਖਿਡਾਰੀ ਬਣਦਾ ਤੇ ਉਹ ਗਰਾਊਂਡ ਤੋਂ ਹੀ ਤਿਆਰ ਹੁੰਦਾ। ਪਰ ਕੀ ਇਸ ਖੇਤਰ ਦੀ ਹਦੂਦ ਦੇ ਵਿੱਚ, ਜਿਵੇਂ ਇੱਥੇ ਹਲਕਾ ਇੰਚਾਰਜ ਪੁੱਜੇ ਨੇ ਸ਼ਮਸ਼ੇਰ ਸਿੰਘ ਜੀ, ਪਿਛਲੇ ਸਾਲਾਂ ਦੌਰਾਨ ਵੀ ਆਏ, ਪਿਛਲੇ ਸਾਲਾਂ ਦੌਰਾਨ ਵੀ ਜਿਹੜੀ ਮੰਗ ਕੀਤੀ ਗਈ ਆ, ਕੋਈ ਪੰਚਾਇਤੀ ਜਗ੍ਹਾ, ਕੋਈ ਖੇਤਰ ਇਦਾਂ ਦਾ ਹੈਗਾ ਜਿੱਥੇ ਗਰਾਊਂਡ ਬਣਾਈ ਜਾ
ਦੇਖੋ, ਸਾਡੇ ਪਿੰਡ 'ਚ ਇੱਦਾਂ ਦਾ ਕੋਈ ਨਹੀਂ ਹੈ ਅਜੇ ਤੱਕ ਪੰਚਾਇਤੀ, ਪਰ ਸਾਡੇ ਨਾਲ ਲੱਗਦੇ ਪਿੰਡ ਜਗਤਪੁਰ ਵਿੱਚ ਹੈਗੀ ਹੈ ਜਗ੍ਹਾ।
ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਜਿਹੜਾ 18 ਕਿੱਲੇ, 17-18 ਕਿੱਲੇ ਦੇ ਕਰੀਬ ਰਕਬਾ ਜਿਹੜਾ ਦੱਸਿਆ ਜਾਂਦਾ।
ਬਿਲਕੁਲ, ਬਿਲਕੁਲ, ਉਹੀ ਜੀ, ਬਿਲਕੁਲ ਜੀ।
ਹਾਂਜੀ, ਹਾਂਜੀ।
ਹੁਣ ਸਾਡੀ ਮੰਗ ਹੈ ਜੀ, ਉਹ ਡੀਸੀ ਸਾਹਿਬ ਨਾਲ ਉਹ ਗੱਲ ਕਰਕੇ ਤੇ ਬਾਊ ਜੀ ਸਾਨੂੰ ਉਹ ਕੋਈ 2-3 ਕਿੱਲਿਆਂ ਨੂੰ ਗਰਾਊਂਡ ਛਡਵਾ ਕੇ ਦੇਣ ਪੱਕੀ, ਤੇ ਆਪਾਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਾਂਗੇ।
ਸੋ ਸਤਿਕਾਰਯੋਗ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ, ਉਹ ਵੀ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਪੁੱਜੇ ਨੇ। ਸੋ ਨੇਤਾ ਜੀ, ਹਰ ਸਾਲ ਹੀ ਜਿਹੜੀਆਂ ਨੇ ਮੰਗਾਂ ਪਿੰਡ ਪੱਧਰ ਤੇ ਜਿੱਥੇ ਹੁੰਦੀਆਂ ਨੇ, ਉੱਥੇ ਪਿਛਲੇ ਟੂਰਨਾਮੈਂਟ ਦੌਰਾਨ ਵੀ ਅਸੀਂ ਪੁੱਜੇ ਸਨ। ਪਿੰਡ ਵਾਸੀਆਂ ਵੱਲੋਂ, ਇਲਾਕੇ ਵਾਸੀਆਂ ਵੱਲੋਂ ਆ ਜਾ ਕੇ ਗਰਾਊਂਡ ਦੀ ਜਿਹੜੀ ਮੰਗ ਕੀਤੀ ਜਾ ਰਹੀ ਆ, ਤੇ ਕੀ ਇਹਨਾਂ ਨੂੰ ਕੋਈ ਆਸ਼ਵਾਸਨ ਦਿੰਦੇ ਹੋ ਪਿੰਡ ਵਾਸੀਆਂ ਨੂੰ?
ਪੰਜਾਬ ਸਰਕਾਰ ਇਹਨਾਂ ਖੇਡਾਂ ਨੂੰ ਕਰਨ ਵਾਸਤੇ ਬਹੁਤ ਦਿਲਚਸਪੀ ਰੱਖਦੀ ਹੈ ਔਰ ਜਿਵੇਂ ਸਕੂਲਾਂ ਦੇ ਵਿੱਚ ਵੀ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ ਗਈਆਂ ਔਰ ਇਹ ਰੰਗਲਾ ਪੰਜਾਬ ਸਰਕਾਰ ਬਣਾਉਣਾ ਚਾਹੁੰਦੀ ਹੈ ਔਰ ਇਸ ਇਲਾਕੇ ਦੇ ਵਿੱਚ ਬਹੁਤ ਵੱਡੀ ਮੰਗ ਵੀ ਹੈ ਔਰ ਕੋਈ ਸੂਟੇਬਲ ਜਗ੍ਹਾ ਜਿੱਥੇ ਇਹ ਗਰਾਊਂਡ ਬਣਾਈ ਜਾਵੇ, ਕਿਉਂਕਿ ਇੱਥੇ ਨਾਲ ਦੇ ਪਿੰਡ ਵਿੱਚ ਜਗਤਪੁਰ ਕਲਾਂ ਦੇ ਵਿੱਚ ਕੁਝ ਜਗ੍ਹਾ ਹੈਗੀ ਹੈ ਜਿਹੜੀ ਸਰਕਾਰੀ ਜਗ੍ਹਾ, ਲੇਕਿਨ ਉਹ ਲੀਜ਼ ਤੇ ਆਲਰੇਡੀ ਲੰਬੇ ਸਮੇਂ ਵਿੱਚ ਦਿੱਤੀ ਗਈ ਹੈ, ਲੇਕਿਨ ਪਿਛਲੀਆਂ ਸਰਕਾਰਾਂ ਦੁਆਰਾ, ਜਿਸ ਕਰਕੇ ਇਹ ਕੁਝ ਪਿੰਡ ਜਿਹੜੇ ਨੇ ਉਸ ਦਾ ਲਾਭ ਉਠਾਉਣ ਤੋਂ ਵਾਂਝੇ ਰਹਿ ਰਹੇ ਨੇ। ਪਰ ਫਿਰ ਵੀ ਮੈਂ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜੀ ਨਾਲ ਮੈਂ ਗੱਲ ਸ਼ੁਰੂ ਕਰ ਦਿੱਤੀ ਹੈ, ਉਹਨਾਂ ਨੂੰ ਲਿਖ ਕੇ ਵੀ ਦੇ ਦਿੱਤਾ ਕਿ ਇਸ ਪਿੰਡ ਦੇ ਵਿੱਚ 3-4 ਏਕੜ ਦੇ ਵਿੱਚ ਜਗਤਪੁਰ ਕਲਾਂ ਦੇ ਵਿੱਚ ਜਿਹੜੀ ਆ ਉਹ ਖਾਲੀ ਕਰਾਈ ਜਾਵੇ, ਜਗ੍ਹਾ ਖਾਲੀ ਕਰਾਈ ਜਾਵੇ ਔਰ ਉੱਥੇ ਇਲਾਕੇ ਦਾ ਜਿਹੜੇ 7-8 ਪਿੰਡ ਨੇ ਸਾਡੇ, ਉਹਨਾਂ ਪਿੰਡਾਂ ਦੇ ਵਾਸਤੇ ਸਾਂਝੀ ਜਗ੍ਹਾ ਬਣਦੀ ਹੈ, ਉੱਥੇ ਇੱਕ ਸਟੇਡੀਅਮ ਬਣਾ ਕੇ ਦਿੱਤਾ ਜਾਵੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਉੱਥੇ ਸਟੇਡੀਅਮ ਬਣਾਇਆ ਜਾਵੇ ਤਾਂ ਜੋ ਇਲਾਕੇ ਦੇ ਨੌਜਵਾਨ ਪੀੜ੍ਹੀ ਨੂੰ ਉੱਥੇ ਫਾਇਦਾ ਮਿਲ ਸਕੇ ਔਰ ਬੱਚੇ ਜਿਹੜੇ ਨੇ, ਇਹ ਨੌਜਵਾਨ ਬੱਚੇ ਉੱਥੇ ਖੇਡ ਸਕਣ।
ਸੋ ਜੋ ਰਿਲੀਜ਼ ਦੀ ਤੁਸੀਂ ਗੱਲ ਕੀਤੀ ਸੀ, ਇੱਕ ਜੋ ਭਰੋਸੇਯੋਗ ਸੂਤਰਾਂ ਤੋਂ ਸਾਨੂੰ ਪਤਾ ਲੱਗਾ ਕਿ ਇੱਕ ਪ੍ਰਾਈਵੇਟ ਸਿੱਖਿਆ ਅਦਾਰਾ, ਉਹਨੂੰ ਇਹ ਰਿਲੀਜ਼ ਤੇ ਜਿਹੜੀ ਪਟੇ ਤੇ ਦਿੱਤੀ ਗਈ ਹੈ। ਕੀ ਇਹ ਸਰਕਾਰਾਂ ਨੂੰ ਜਾਂ ਪ੍ਰਸ਼ਾਸਨ ਨੂੰ ਇਹਨਾਂ ਅਦਾਰਿਆਂ ਨੂੰ ਰਿਲੀਜ਼ ਤੇ ਦੇਣਾ ਜ਼ਰੂਰੀ ਆ ਜਾਂ ਨੌਜਵਾਨਾਂ ਦੀ ਜਿਹੜੀ ਇਲਾਕੇ ਦੀ ਮੰਗ ਆ ਉਹ ਜ਼ਰੂਰੀ ਆ?
ਪਹਿਲੀਆਂ ਸਰਕਾਰਾਂ ਦੁਆਰਾ, ਕਾਂਗਰਸ ਸਰਕਾਰ ਦੁਆਰਾ ਉਹ ਜਿਹੜੀ ਲੀਜ਼ ਹੈ ਉਹ ਉਹਨਾਂ ਨੂੰ ਖੁਸ਼ ਕਰਨ ਵਾਸਤੇ ਦਿੱਤੀ ਗਈ ਸੀ, ਪਰ ਅਸੀਂ ਇਹ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਕਿ ਉਹ ਜਗ੍ਹਾ, ਕੁਝ ਜਗ੍ਹਾ ਖਾਲੀ ਕਰਾ ਕੇ ਇਹਨਾਂ ਨੌਜਵਾਨ ਬੱਚਿਆਂ ਨੂੰ ਗਰਾਊਂਡ ਵਾਸਤੇ ਦਿੱਤੀ ਜਾਵੇ। ਉੱਥੇ ਆਪਾਂ ਸਟੇਡੀਅਮ ਵੀ ਬਣਾ ਕੇ ਦੇਣਾ ਔਰ ਵਾਅਦਾ ਕਰਦੇ ਹਾਂ ਕਿ ਜਲਦੀ ਉੱਥੇ ਸਟੇਡੀਅਮ ਵੀ ਬਣਾ ਕੇ ਦੇਵਾਂਗੇ।
ਸੋ ਨਸ਼ਿਆਂ ਦਾ ਜਿਹੜਾ ਵੱਧਦਾ ਦੌਰ ਹੈ, ਇਹਨੂੰ ਤਾਂ ਹੀ ਠੱਲ੍ਹ ਪਾਈ ਜਾ ਸਕਦੀ ਹੈ ਜੇਕਰ ਬੱਚਿਆਂ ਨੂੰ ਜਿਹੜਾ, ਜਿੱਦਾਂ ਖੇਡਾਂ ਵਤਨ ਪੰਜਾਬ ਦੀਆਂ ਮੁਹਿੰਮ ਸ਼ੁਰੂ ਕੀਤੀ ਸੀ ਪੰਜਾਬ ਸਰਕਾਰ ਵੱਲੋਂ, ਪਰ ਘੱਟੋ ਘੱਟ ਜਿਹੜੇ ਗਰਾਊਂਡ ਨੇ, ਗਰਾਊਂਡ ਹੋਣਗੇ ਤੇ ਫੇਰ ਹੀ ਬੱਚੇ ਜਿਹੜੇ ਨੇ ਖੇਡਾਂ ਦੇ ਵਿੱਚ ਜਿਹੜੇ ਪ੍ਰਫੁੱਲਤ ਹੋ ਸਕਣਗੇ।
ਅਸੀਂ ਨਸ਼ਿਆਂ ਦੇ 100% ਖਿਲਾਫ ਹਾਂ ਔਰ ਬੱਚਿਆਂ ਨੂੰ ਖੇਡਾਂ ਦੇ ਵਿੱਚ ਲਗਾਉਣ ਲਈ ਮੈਂ ਆਪਣੇ ਦੀਨਾਨਗਰ ਹਲਕੇ ਦੇ ਵਿੱਚ ਘੱਟੋ ਘੱਟ ਵੀ ਇਸ ਵੇਲੇ 15 ਜਿਹੜੀਆਂ ਪਲੇ ਗਰਾਊਂਡਾਂ ਉਹ ਆਪਾਂ ਤਿਆਰੀ ਕਰਵਾ ਰਹੇ ਹਾਂ ਕਿ ਨੌਜਵਾਨ ਬੱਚਿਆਂ ਨੂੰ ਖੇਡਣ ਦਾ ਮੌਕਾ ਮਿਲੇ ਔਰ ਉਹਨਾਂ ਨੂੰ ਗਰਾਊਂਡ ਦਿੱਤੀ ਜਾ ਸਕੇ। ਸੋ ਅਸੀਂ ਬਿਲਕੁਲ ਨਸ਼ੇ ਦੇ ਖਿਲਾਫ ਹਾਂ ਔਰ ਜਿਹੜੀ ਗਰਾਊਂਡ ਹੈ ਉਹ ਬੱਚਿਆਂ ਨੂੰ ਦੇਵਾਂਗੇ, ਕਿਉਂਕਿ ਬੱਚਾ ਉੱਥੇ ਖੇਡ ਕੇ ਬੱਚਿਆਂ ਦੀ ਪਨੀਰੀ ਤਿਆਰ ਹੋ ਸਕੇ ਔਰ ਬੱਚੇ ਖੇਡਾਂ ਵੱਲ ਧਿਆਨ ਰੱਖਣ, ਨਸ਼ਿਆਂ ਤੋਂ ਦੂਰ ਰਹਿਣ।
ਸੋ ਨੇਤਾ ਜੀ ਨੇ ਜਿਹੜੇ ਵੱਡੇ ਵਾਅਦੇ ਦਾਅਵੇ ਕੀਤੇ ਨੇ ਕਿ ਜਿਵੇਂ ਪਹਿਲੀਆਂ ਸਰਕਾਰਾਂ ਵੱਲੋਂ ਜੇਕਰ ਗੱਲ ਕੀਤੀ ਜਾਵੇ 17-18 ਕਿੱਲੇ ਦੇ ਕਰੀਬ ਇਸੇ ਹੀ ਪਿੰਡ ਦੀ ਹਦੂਦ ਦੇ ਨਾਲ ਲੱਗਦੇ ਜਗਤਪੁਰ ਦੀ ਜਿਹੜੀ ਹਦੂਦ ਹੈ, ਉਹਦੇ ਵਿੱਚ 18 ਕਿੱਲੇ ਦੇ ਕਰੀਬ ਜਿਹੜੀ ਜ਼ਮੀਨ ਹੈ ਉਹ ਰਿਲੀਜ਼ ਤੇ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਪਹਿਲੀਆਂ ਸਰਕਾਰਾਂ ਵੱਲੋਂ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ ਬੇਸ਼ੱਕ ਇਹ ਜ਼ਮੀਨਾਂ ਪਟੇ ਤੇ ਦੇ ਦਿੱਤੀਆਂ ਗਈਆਂ ਸਨ, ਪਰ ਹੁਣ ਉਹਨਾਂ ਦੇ ਧਿਆਨ ਵਿੱਚ ਇਹ ਮਾਮਲਾ ਆਇਆ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆ ਕੇ ਡਿਪਟੀ ਕਮਿਸ਼ਨਰ ਦੇ ਇਹ ਜਿਹੜੀ ਗਰਾਊਂਡ ਵਾਸਤੇ ਜਗ੍ਹਾ ਖਾਲੀ ਕਰਾਈ ਜਾਏਗੀ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਜਿੱਥੇ ਵੱਡੀ ਤਾਦਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਨੰਨ੍ਹੇ ਛੋਟੇ ਛੋਟੇ ਬੱਚੇ, ਮੇਰੀਆਂ ਬੀਬੀਆਂ ਭੈਣਾਂ, ਵੱਡੀ ਤਾਦਾਦ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਇਲਾਕੇ ਦੇ ਇਸ ਟੂਰਨਾਮੈਂਟ ਨੂੰ ਦੇਖਣ ਵਾਸਤੇ ਪੂਰਾ ਉਤਸ਼ਾਹ ਦਿਖਾ ਰਹੇ ਨੇ। ਉੱਥੇ ਇਲਾਕੇ ਦੇ ਪਤਵੰਤੇ ਨੇ, ਜੇਕਰ ਗੱਲ ਕੀਤੀ ਜਾਵੇ ਬਲਾਕ ਪ੍ਰਧਾਨ ਨੇ ਜਿਵੇਂ ਨਿਸ਼ਾਨ ਸਿੰਘ ਜੀ, ਬਲਬੀਰ ਸਿੰਘ ਜੀ, ਜਾਂ ਪਿੰਡ ਛੀਨਾਬੇੜ ਤੋਂ ਸਰਪੰਚ ਹੋਣ ਗੁਰਪ੍ਰੀਤ ਸਿੰਘ ਜੀ ਜਾਂ ਮਨਜੀਤ ਸਿੰਘ ਜੀ ਸੁੰਦੜ ਤੋਂ ਹੋਣ ਜਾਂ ਬਲਵਿੰਦਰਪਾਲ ਸਿੰਘ ਜੀ ਦੋਵਾਲ ਤੋਂ ਹੋਣ, ਪ੍ਰਿੰਸੀਪਲ ਸੁਖਦੇਵ ਸਿੰਘ ਤੋਂ ਇਲਾਵਾ ਵੱਡੀ ਤਾਦਾਦ ਦੇ ਵਿੱਚ ਜਿਹੜੇ ਇੱਥੇ ਨੇ ਪਤਵੰਤੇ ਪੁੱਜੇ ਨੇ। ਸੋ ਵਿਸ਼ਵਾਸ ਦਵਾਇਆ ਗਿਆ ਹੈ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ ਵੱਲੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਮੰਗ ਹੈ ਨੌਜਵਾਨਾਂ ਦੀ, ਇਹ ਪਹਿਲ ਦੇ ਆਧਾਰ ਤੇ ਜਿਹੜੀ ਹੈ ਪੂਰੀ ਕਰ ਦਿੱਤੀ ਜਾਊਗੀ। ਹੁਣ ਆਉਣ ਵਾਲੇ ਸਾਲ ਦੇ, ਅਗਲੇ ਸਾਲ ਦੇ ਵਿੱਚ ਦੇਖਣਾ ਇਹ ਹੈ ਕਿ ਅਗਲੇ ਟੂਰਨਾਮੈਂਟ ਤੱਕ ਕੀ ਇਹ ਜੋ ਉਪਰਾਲਾ ਜਾਂ ਵਾਅਦਾ ਦਾਅਵਾ ਇਹਨਾਂ ਵੱਲੋਂ ਕੀਤਾ ਗਿਆ, ਉਹ ਕਿੰਨਾ ਕੁ ਨੇਪਰੇ ਚੜ੍ਹਦਾ, ਇਹ ਸਮਾਂ ਦੱਸੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।